ਗੱਡੀ ਭੇਜੀ ਬਾਬਾ ਜੀ ਨੇ, ਵਾਹਿਗੁਰੂ ਜੀ ਫ੍ਰੀ ਸੇਵਾ। ਜਿੰਨੀ ਸੰਗਤ ਆਈ ਜਾਣੀ ਹੈ, ਬੱਸ ਅੱਡੇ ਜਾਈ ਜਾਣਾ, ਛੱਡੀ ਜਾਣਾ, ਅੱਠ ਗੇੜੇ ਦਸ ਗੇੜੇ ਲੱਗ ਜਾਂਦੇ ਆ ਸ਼ਾਮ ਤੱਕ।
ਸੰਗਤ ਕਿੰਨੀ ਕੁ ਖੁਸ਼ ਹੁੰਦੀ ਹੈ ਜਦੋਂ ਤੁਸੀਂ ਉਹਨਾਂ ਨੂੰ ਫ੍ਰੀ ਛੱਡ ਕਰਦੇ ਹੋ?
ਸੰਗਤ ਬਸ ਅਸੀਸਾਂ ਇੰਨੀਆਂ ਦਿੰਦੀ ਆ, ਪੁੱਛੋ ਨਾ ਜੀ। ਪੈਸੇ ਤਾਂ ਬਹੁਤ ਕਮਾ ਲਈਦੇ ਆ ਜੀ, ਪੈਸੇ ਤਾਂ ਸ਼ਾਮ ਤੱਕ ਬਥੇਰੇ ਮਿਲ ਜਾਂਦੇ ਆ, ਪਰ ਇਹ
ਹੂੰ ਹੂੰ ਆਟੋ ਹੈ ਉਹਨਾਂ ਦਾ ਓਵਰਲੋਡ ਕਰ ਲਿਆ ਬੀਬੀਆਂ ਦੇ ਨਾਲ ਤੇ ਬੀਬੀਆਂ ਸਾਰੀਆਂ ਹੁਣ ਫ੍ਰੀ ਜਾ ਰਹੀਆਂ। ਕਿੰਨੀ ਕੁ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਬੀਬੀਆਂ ਦੇ ਚਿਹਰੇ ਤੇ?
ਸੇਵਾ ਸ਼ੌਂਕ ਹੈ ਜੀ ਬਸ ਬਾਬਾ ਦੀਪ ਸਿੰਘ ਜੀ ਦੇ ਆਉਣ ਦਾ। ਟਾਈਮ ਮਿਲਦਾ ਨਹੀਂ ਸੀਗਾ, ਫਿਰ ਜਿਹੜਾ ਕੰਮ ਆ ਇਹਨੂੰ ਹੀ ਸੇਵਾ ਬਣਾ ਲਿਆ।
ਅੱਛਾ, ਸਾਰਾ ਦਿਨ ਸੇਵਾ ਕਰਦੇ ਹੋ, ਫ੍ਰੀ ਲੈ ਕੇ ਜਾਂਦੇ ਹੋ ਇੰਨੀਆਂ ਸਵਾਰੀਆਂ ਨੂੰ, ਫਿਰ ਕਿਰਾਇਆ ਕਿਵੇਂ ਕੱਢਦੇ ਹੋ ਤੁਸੀਂ? ਜਦੋਂ ਸੰਗਤਾਂ ਆਸ਼ੀਰਵਾਦ ਦਿੰਦੀਆਂ, ਦੁਆਵਾਂ ਦਿੰਦੀਆਂ, ਕਿੰਨੀ ਖੁਸ਼ੀ ਹੁੰਦੀ ਹੈ?
ਉਹ ਤਾਂ ਪੁੱਛੋ ਨਾ ਜੀ, ਐਂ ਲੱਗਦਾ ਕਿ ਸਾਰੇ ਘਾਟੇ ਵਾਧੇ ਪੂਰੇ ਹੋ ਗਏ। ਲਾਸਟ ਬੁੱਧਵਾਰ ਜਿਹੜਾ ਲੰਘਿਆ, ਮੰਮੀ ਨੂੰ ਲੈ ਕੇ ਆਇਆ ਸੀਗਾ, ਉਦੋਂ ਮੰਮੀ ਅਰਦਾਸ ਕਰਕੇ ਗਏ ਸੀ।
ਹੂੰ
ਹੁਣ ਬਾਬਾ ਜੀ ਦੀ ਕਿਰਪਾ ਨਾਲ ਉਹ ਕੋਠੀ ਬਣਾਉਣ ਲਈ ਪਲਾਟ ਦੇਖ ਰਹੇ ਆ। ਜਿਹੜਾ ਕੰਮ ਕਦੇ ਨਹੀਂ ਹੋਇਆ ਸੀ, ਉਹ ਇੱਕ ਅਰਦਾਸ ਨਾਲ ਹੀ ਹੋ ਗਿਆ। ਜਿਹੜਾ ਸਾਡਾ ਵੀਹ ਕੰਮ ਸਾਲਾਂ ਤੋਂ ਨਹੀਂ ਕੰਮ ਬਣਦਾ ਸੀ, ਉਹ ਇੱਕ ਅਰਦਾਸ ਤੇ ਬਣ ਗਿਆ। ਇਹ ਤਾਂ ਰਹਿਣੀ ਰਹਿਣੀ ਆ। ਇੱਥੇ ਤਾਂ ਬੁੱਧਵਾਰ ਮੈਂ ਦਿਖੂੰਗਾ ਹੀ ਦਿਖੂੰਗਾ, ਹੋਰ ਕਿਤੇ ਦਿਖਾ ਨਾ ਦਿਖਾ, ਇੱਥੇ ਬੁੱਧਵਾਰ ਜ਼ਰੂਰ ਦਿਖੂੰਗਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਨੇ ਅਗਰ ਇਨਸਾਨ ਨੇ ਸੇਵਾ ਕਰਨੀ ਹੋਵੇ ਤਾਂ ਉਹਦੇ ਲਈ ਕੋਈ ਪੈਸਾ, ਕੋਈ ਧਰਮ, ਕੋਈ ਜਾਤ ਕੁਝ ਵੀ ਮਾਇਨੇ ਨਹੀਂ ਰੱਖਦਾ। ਬਸ ਮਨ ਦੇ ਭਾਵ ਹੋਣੇ ਚਾਹੀਦੇ ਨੇ ਤੇ ਗੁਰੂ ਸਾਹਿਬ ਦੇ ਪ੍ਰਤੀ ਆਸਥਾ, ਪ੍ਰੇਮ, ਵਿਸ਼ਵਾਸ ਹੋਣਾ ਚਾਹੀਦਾ। ਸੋ ਅਜਿਹਾ ਇੱਕ ਤੁਹਾਨੂੰ ਅਜਿਹਾ ਇੱਕ ਕਿੱਸਾ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਜਿੱਥੇ ਕਿ ਇੱਕ ਲੁਧਿਆਣਾ ਸ਼ਹਿਰ ਦੇ ਵਿੱਚ ਸ਼ਹੀਦਾਂ ਸਾਹਿਬ, ਜਿੱਥੇ ਕਿ ਬਾਬਾ ਦੀਪ ਸਿੰਘ ਗੁਰਦੁਆਰੇ ਦੇ ਬਾਹਰ ਚੁਪਹਿਰਾ ਸਾਹਿਬ ਦੇ ਸੰਗਤ ਜਿਹੜੀ ਸੇਵਾ ਕਰਦੀ ਹੈ, ਚੁਪਹਿਰਾ ਸਾਹਿਬ ਦੇ ਵਿੱਚ ਵਿੱਚ ਆਉਣ ਵਾਲੀ ਜਿਹੜੀ ਸੰਗਤ ਨੂੰ ਬੱਸ ਅੱਡੇ ਤੱਕ ਪਹੁੰਚਾਉਣ ਦੀ ਸੇਵਾ ਵੀਰ ਜੀ ਪਿੱਛੇ ਕਰ ਰਹੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇੱਕ ਸਰਦਾਰ ਜੀ ਵੀਰ ਜੀ ਖੜੇ ਨੇ ਆਟੋ ਵਾਲੇ, ਜਿਹੜੇ ਕਿ ਫ੍ਰੀ ਸੇਵਾ ਨਿਭਾਉਂਦੇ ਨੇ। ਉਹ ਉਹਨਾਂ ਦੇ ਵੱਲੋਂ ਜਿਹੜੀ ਸੰਗਤ ਹੈ ਉਹਨਾਂ ਨੂੰ ਫ੍ਰੀ ਲੈ ਕੇ ਜਾਇਆ ਜਾਂਦਾ ਹੈ।
ਜੀ ਬਾਬਾ ਜੀ ਨੇ ਗੱਡੀ ਭੇਜੀ ਬਾਬਾ ਜੀ ਨੇ, ਵਾਹਿਗੁਰੂ ਜੀ ਫ੍ਰੀ ਸੇਵਾ ਬੱਸ ਅੱਡੇ ਫ੍ਰੀ ਸੇਵਾ।
ਔਰ ਤੁਸੀਂ ਦੇਖ ਸਕਦੇ ਹੋ ਹੋਕਾ ਕਿੰਨਾ ਵਧੀਆ ਲਗਾਇਆ ਜਾ ਰਿਹਾ ਕਿ ਬਾਬਾ ਜੀ ਨੇ ਗੱਡੀ ਭੇਜੀ ਹੈ ਤੇ ਬਾਬਾ ਜੀ ਉਹ ਫ੍ਰੀ ਸੇਵਾ ਲੈ ਰਹੇ ਨੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰ ਜੀ ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਸਾਹਨੇਵਾਲ ਤੋਂ।
ਸਾਹਨੇਵਾਲ ਤੋਂ ਆ ਕੇ ਇੱਥੇ ਚੁਪਹਿਰਾ ਸਾਹਿਬ ਤੇ ਫ੍ਰੀ ਸੇਵਾ ਕਰਦੇ ਹੋ?
ਹਾਂਜੀ ਹਾਂਜੀ, ਹਰ ਬੁੱਧਵਾਰ ਆਉਂਦਾ।
ਹਰ ਵਾਰੀ ਕਰਦੇ ਹੋ? ਅੱਛਾ, ਤੇ ਇਹ ਕਿੰਨੇ ਤੋਂ ਕਿੰਨੇ ਕਰਦੇ ਹੋ?
ਤਾਂ ਬਾਰਾਂ ਸਾਢੇ ਬਾਰਾਂ ਵਜੇ ਆਏ ਨਹੀਂ, ਜਦੋਂ ਅਰਦਾਸ ਹੋਊਗੀ ਹੁਣ ਚੁਪਹਿਰਾ ਸਾਹਿਬ ਦੀ, ਫਿਰ ਸੰਗਤ ਨਿਕਲੂਗੀ ਘਰ ਜਾਣ ਵਾਸਤੇ, ਫਿਰ ਉਦੋਂ ਤੱਕ ਇੱਥੇ ਹੀ ਹੈ ਜੀ।
ਅੱਛਾ
ਬਸ ਜਿੰਨੀ ਜਿੰਨੀ ਸੰਗਤ ਆਈ ਜਾਣੀ ਹੈ, ਬੱਸ ਅੱਡੇ ਜਾਈ ਜਾਣਾ, ਛੱਡੀ ਜਾਣਾ, ਅੱਠ ਗੇੜੇ ਦਸ ਗੇੜੇ ਲੱਗ ਜਾਂਦੇ ਆ ਸ਼ਾਮ ਤੱਕ ਬੜੇ।
ਅੱਛਾ, ਹੁਣ ਤੱਕ ਕਿੰਨੇ ਲਾ ਚੁੱਕੇ ਹੋ?
ਹੁਣ ਤਾਂ ਤਿੰਨ ਚਾਰ ਲੱਗੇ ਹੋਏ ਜੀ।
ਅੱਛਾ, ਤੇ ਸੰਗਤ ਕਿੰਨੀ ਕੁ ਖੁਸ਼ ਹੁੰਦੀ ਹੈ ਜਦੋਂ ਤੁਸੀਂ ਉਹਨਾਂ ਨੂੰ ਫ੍ਰੀ ਛੱਡ ਕਰਦੇ ਹੋ?
ਹਾਂ, ਸੰਗਤ ਬਸ ਅਸੀਸਾਂ ਇੰਨੀਆਂ ਦਿੰਦੀ ਆ, ਪੁੱਛੋ ਨਾ ਜੀ। ਸਾਰੇ ਕਹਿੰਦੇ ਆ ਜੋ ਤੇਰੀ ਮਨੋਕਾਮਨਾ ਪੂਰੀ ਹੋਵੇ, ਬਾਬਾ ਜੀ ਤੇਰੀ ਝੋਲੀ ਭਰਨ, ਬਹੁਤ ਕੁਝ ਕਹਿ ਕੇ ਜਾਂਦੇ ਆ।
ਹਾਂ ਹਾਂ,
ਇਹਨਾਂ ਦਾ ਕਦੀ ਸੋਚਿਆ ਹੀ ਨਹੀਂ ਸੀਗਾ ਅੱਜ ਇਹਨਾਂ।
ਤੇ ਇਹ ਦੁਆਵਾਂ ਹੀ ਕਮਾਣੀਆਂ ਬਹੁਤ ਔਖੀਆਂ ਜੋ ਤੁਸੀਂ ਆਰਾਮ ਨਾਲ ਕਮਾਈ ਜਾ ਰਹੇ ਹੋ।
ਸਹੀ ਗੱਲ ਹੈ, ਪੈਸੇ ਤਾਂ ਬਹੁਤ ਕਮਾ ਲਈਦੇ ਆ ਜੀ, ਪੈਸੇ ਤਾਂ ਸ਼ਾਮ ਤੱਕ ਬਥੇਰੇ ਮਿਲ ਜਾਂਦੇ ਆ, ਪਰ ਇਹ
ਹੂੰ ਹੂੰ ਸੋ ਤੁਸੀਂ ਦੇਖ ਸਕਦੇ ਹੋ ਵੀਰ ਜੀ ਨੇ ਜਿਹੜਾ ਆਟੋ ਹੈ ਉਹਨਾਂ ਦਾ ਓਵਰਲੋਡ ਕਰ ਲਿਆ ਬੀਬੀਆਂ ਦੇ ਨਾਲ ਤੇ ਬੀਬੀਆਂ ਸਾਰੀਆਂ ਹੁਣ ਫ੍ਰੀ ਜਾ ਰਹੀਆਂ। ਕਿੰਨੀ ਕੁ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਬੀਬੀਆਂ ਦੇ ਚਿਹਰੇ ਤੇ? ਆ ਤੁਸੀਂ ਸਾਰੇ ਫ੍ਰੀ ਜਾ ਰਹੇ ਹੋ ਬੱਸ ਸਟੈਂਡ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ।
ਸੰਗਤਾਂ ਵੱਲੋਂ, ਬਾਬਾ ਜੀ ਵੱਲੋਂ ਸੰਗਤਾਂ ਲਈ ਟੈਂਪੂ ਭੇਜਿਆ ਜਾ ਰਿਹਾ, ਕਿੰਨੀ ਖੁਸ਼ੀ ਹੁੰਦੀ ਹੈ?
ਬੜੀ ਬਹੁਤ ਖੁਸ਼ੀ ਹੋ
ਲੱਗਦਾ ਕਿ ਬਾਬਾ ਜੀ ਆਪ ਸੇਵਾ ਕਰਵਾ।
ਹਾਂਜੀ ਹਾਂਜੀ ਹਾਂਜੀ,
ਸੋ ਵੀਰ ਜੀ, ਕਿਹੜੇ ਭਾਵ ਲੈ ਕੇ ਤੁਸੀਂ ਆਏ ਸੀ ਜਿਹੜੇ ਤੁਸੀਂ ਇਹ ਸੇਵਾ ਕਰਨੀ ਸ਼ੁਰੂ ਕੀਤੀ?
ਸੇਵਾ ਸ਼ੌਂਕ ਹੈ ਜੀ ਬਸ ਬਾਬਾ ਦੀਪ ਸਿੰਘ ਜੀ ਦੇ ਆਉਣ ਦਾ। ਟਾਈਮ ਮਿਲਦਾ ਨਹੀਂ ਸੀਗਾ, ਫਿਰ ਜਿਹੜਾ ਕੰਮ ਆ ਇਹਨੂੰ ਹੀ ਸੇਵਾ ਬਣਾ ਲਿਆ।
ਅੱਛਾ ਅੱਛਾ, ਇਹ ਬਹੁਤ ਵਧੀਆ ਗੱਲ ਹੈ ਕਿਉਂਕਿ ਤੁਸੀਂ ਆਪਣੇ ਕੰਮ ਨੂੰ ਹੀ ਸੇਵਾ ਦੇ ਵਿੱਚ ਲੈ ਆਏ।
ਕਿਉਂ ਹਾਂ, ਬਸ ਹੁਣ ਇਹ ਪੰਜ ਵਜੇ ਤੱਕ ਇੱਥੇ ਆ, ਫਿਰ ਸ਼ਾਮ ਨੂੰ ਗੱਡੀ ਦਾ ਕਿਰਾਇਆ ਕੱਢਾਂਗੇ, ਫਿਰ ਮਾਲਕ ਨੂੰ ਕਿਰਾਇਆ ਜਮ੍ਹਾਂ ਕਰਾਂਗੇ, ਘਰੇ ਚੱਲ ਜਾਂਗੇ।
ਅੱਛਾ, ਹੂੰ ਜਦੋਂ ਤੁਸੀਂ ਸਾਰਾ ਦਿਨ ਸੇਵਾ ਕਰਦੇ ਹੋ, ਫ੍ਰੀ ਲੈ ਕੇ ਜਾਂਦੇ ਹੋ ਇੰਨੀਆਂ ਸਵਾਰੀਆਂ ਨੂੰ, ਫਿਰ ਕਿਰਾਇਆ ਕਿਵੇਂ ਕੱਢਦੇ ਹੋ ਤੁਸੀਂ?
ਬਸ ਹੁਣ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਅੱਠ ਵਜੇ ਤੱਕ ਤਿੰਨ ਘੰਟੇ ਕੰਮ ਕਰਕੇ ਕੱਢ ਲੈਣਾ ਜੀ। ਤਿੰਨ ਸੌ ਸਾਢੇ ਤਿੰਨ ਸੌ ਕਿਰਾਇਆ ਰੋਜ਼ ਦਾ, ਉਹ ਦੋ ਗੇੜੇ ਲਾ ਕੇ ਦੇ ਦੇਣਾ ਬਸ।
ਅੱਛਾ, ਜਦੋਂ ਸੰਗ ਜਦੋਂ ਜਦੋਂ ਸੰਗਤਾਂ ਆਸ਼ੀਰਵਾਦ ਦਿੰਦੀਆਂ, ਦੁਆਵਾਂ ਦਿੰਦੀਆਂ, ਕਿੰਨੀ ਖੁਸ਼ੀ ਹੁੰਦੀ ਹੈ?
ਇੱਕ ਦਿਨ ਨਹੀਂ ਕਮਾਵਾਂਗੇ ਫਿਰ ਕੀ, ਬਾਕੀ ਛੇ ਦਿਨ ਕਮਾ। ਉਹ ਤਾਂ ਪੁੱਛੋ ਨਾ ਜੀ, ਐਂ ਲੱਗਦਾ ਕਿ ਸਾਰੇ ਘਾਟੇ ਵਾਧੇ ਪੂਰੇ ਹੋ ਗਏ।
ਅੱਛਾ, ਲੱਗਦਾ ਫਿਰ ਉਹਨਾਂ ਉਹਨਾਂ ਕੋਠੀਆਂ ਆ ਜਾਣੀਆਂ, ਕੋਠੀਆਂ ਕਾਰਾਂ ਆ ਜਾਣੀਆਂ ਫਿਰ ਬਾਬਾ ਜੀ ਦੀ ਸੰਗਤਾਂ ਦੇ ਦੁਆਵਾਂ ਨਾਲ।
ਹਾਂ, ਕੋਠੀਆਂ ਕਾਰਾਂ ਹੈਗੀਆਂ, ਬਾਬਾ ਜੀ ਦੇ ਦਿੱਤੇ ਹੋਇਆ ਗੱਡੀ ਵੀ ਹੈਗੀ ਹੈ ਜੀ, ਤੇ ਘਰ-ਬਾਰ ਸਭ ਕੁਝ ਹੈਗਾ।
ਅੱਛਾ, ਹੂੰ
ਪਿਛਲੀ ਵਾਰ ਬੁੱਧਵਾਰ ਤੋਂ ਲਾਸਟ ਬੁੱਧਵਾਰ ਜਿਹੜਾ ਲੰਘਿਆ, ਮੰਮੀ ਨੂੰ ਲੈ ਕੇ ਆਇਆ ਸੀਗਾ, ਉਦੋਂ ਮੰਮੀ ਅਰਦਾਸ ਕਰਕੇ ਗਏ ਸੀ।
ਹੂੰ ਹੂੰ
ਹੁਣ ਬਾਬਾ ਜੀ ਦੀ ਕਿਰਪਾ ਨਾਲ ਉਹ ਕੋਠੀ ਬਣਾਉਣ ਲਈ ਪਲਾਟ ਦੇਖ ਰਹੇ ਆ। ਜਿਹੜਾ ਕੰਮ ਕਦੇ ਨਹੀਂ ਹੋਇਆ ਸੀ, ਉਹ ਇੱਕ ਅਰਦਾਸ ਨਾਲ ਹੀ ਹੋ ਗਿਆ। ਫਿਰ ਹੋਰ ਫਿਰ ਇੱਕ ਚੁਪਹਿਰਾ ਸਾਹਿਬ ਤੇ ਹੀ ਆਏ ਨੇ ਮੱਥਾ ਟੇਕਣ, ਉਹ ਬੈੱਡ ਰੈਸਟ ਤੇ ਹੀ ਹੈ, ਮਤਲਬ ਤੁਰ ਫਿਰ ਜ਼ਿਆਦਾ ਨਹੀਂ ਸਕਦੇ।
ਅਰੇ ਵਾਹ, ਇਹ ਇੱਕ ਚੁਪਹਿਰਾ ਸਾਹਿਬ ਨਾਲ ਹੀ। ਹੂੰ
ਮੈਂ ਗੱਡੀ 'ਚ ਬਿਠਾ ਕੇ ਲਿਆਇਆ ਸੀਗਾ, ਤੇ ਫਿਰ ਉਸ ਤੋਂ ਬਾਅਦ ਇੱਕ ਵਾਰੀ ਅਰਦਾਸ ਕਰਾਈ ਉਹਨਾਂ ਨੇ ਅੰਦਰ। ਜਿਹੜਾ ਸਾਡਾ ਵੀਹਾਂ ਕੰਮ ਸਾਲਾਂ ਤੋਂ ਨਹੀਂ ਕੰਮ ਬਣਦਾ ਸੀ, ਉਹ ਇੱਕ ਅਰਦਾਸ ਤੇ ਬਣ ਗਿਆ। ਉਹ ਫਿਰ ਛੋਟੇ ਭਰਾ ਦੇਖਣ ਲੱਗ ਗਏ ਹੁਣ ਕਿੱਥੇ ਪਲਾਟ ਲਈਏ ਤੇ ਕਿੱਥੇ ਨਾ ਲਈਏ, ਉਹ ਚੱਲੀ ਜਾਂਦਾ।
ਹੂੰ ਅਰੇ ਵਾਹ, ਨੇੜੇ ਹੋ ਕੇ ਸੁਣ ਲਈ ਬਾਬਾ ਜੀ।
ਹਾਂ, ਅਗਲੇ ਸਾਲ ਤੱਕ ਬਾਬਾ ਜੀ ਮੈਨੂੰ ਲੱਗਦਾ ਸਾਰਾ ਕੁਝ ਸਹੀ ਹੋ ਜਾਣਾ ਜੀ
ਹਾਂ, ਜੇ ਸੇਵਾ ਕੰਟੀਨਿਊ ਰਹੇਗੀ ਤਾਂ ਬਣ ਹੀ ਜਾਏਗਾ।
ਪੱਕਾ ਜੀ। ਇਹ ਤਾਂ ਰਹਿਣੀ ਰਹਿਣੀ ਆ ਇੱਥੇ ਤਾਂ। ਬੁੱਧਵਾਰ ਮੈਂ ਦਿਖੂੰਗਾ ਹੀ ਦਿਖੂੰਗਾ, ਹੋਰ ਕਿਤੇ ਦਿਖਾ ਨਾ ਦਿਖਾ, ਇੱਥੇ ਬੁੱਧਵਾਰ ਜ਼ਰੂਰ ਦਿਖੂੰਗਾ।
ਚਲੋ, ਵਾਹਿਗੁਰੂ ਵੱਡੇ ਭਾਗਾਂ ਵਾਲਾ ਬਣਾਉਂਦਾ ਜਿਹੜਾ ਜਿਹਦੇ ਹੱਥੋਂ ਸੇਵਾ ਲੈਂਦਾ।
ਹਾਂਜੀ,
ਚਲੋ, ਪਰਮਾਤਮਾ ਤੁਹਾਨੂੰ ਏਦਾਂ ਹੀ ਸੇਵਾ ਬਖਸ਼ੀ ਰੱਖੇ।
ਇਹ ਤਾਂ ਬੜੇ ਚਿਰ ਦੇ ਸੋਚ ਰਹੇ ਸੀ, ਪਰ ਬਾਬਾ ਜੀ ਜਿੰਨੀ ਦੇਰ ਆਪ ਨਹੀਂ ਨਾ ਲੈਂਦੇ ਉਨੀ ਦੇਰ ਨਹੀਂ।
ਬਿਲਕੁਲ,
ਹੁਣ ਅੰਮ੍ਰਿਤਸਰ ਜਾਈਦਾ, ਗੁਰੂ ਰਾਮਦਾਸ ਜੀ ਭੇਜਦੇ ਨਾ ਬੱਸ ਸੰਗਤ ਵਾਸਤੇ, ਬਸ ਉਹੀ ਮਨ 'ਚ ਥੋਟ ਆਇਆ ਵੀ ਇੱਥੇ ਬਾਬਾ ਜੀ ਨੇ ਆਟੋ ਭੇਜਿਆ ਸੰਗਤ ਵਾਸਤੇ, ਕੋਈ ਨਹੀਂ ਘੱਟ ਸਹੀ, ਘੱਟ ਤੋਂ ਸ਼ੁਰੂ ਕਰਾਂਗੇ ਤਾਂ ਹੌਲੀ ਹੌਲੀ ਕੋਈ ਵੱਡਾ ਸਾਧਨ ਵੀ ਜਿੱਦਣ ਹੋ ਗਿਆ ਉਦਣ ਉਹ ਵੀ ਸੇਵਾ ਤੇ ਲਾ ਦਾਂਗੇ ਜੀ ਫਿਰ।
ਧੰਨਵਾਦ। ਤੇ ਤੁਸੀਂ ਦੇਖਿਆ ਕਿਵੇਂ ਵੀਰ ਜੀ ਬੜੇ ਪਿਆਰ ਨਾਲ ਹਰ ਬੁੱਧਵਾਰ ਆ ਕੇ ਜਿਹੜੇ ਸੰਗਤਾਂ ਨੂੰ ਫ੍ਰੀ ਬੱਸ ਸਟੈਂਡ ਦੇ ਵਿੱਚ ਲੈ ਕੇ ਜਾਂਦੇ ਨੇ। ਸੋ ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਉਹਨਾਂ ਦੀ ਡੈਸਟੀਨੇਸ਼ਨ ਤੱਕ ਪਹੁੰਚਾਉਣ ਦਾ ਅੱਧਾ ਕੰਮ ਉਹ ਕਰ ਦਿੰਦੇ ਨੇ। ਸੋ ਦੇਖਿਆ ਜਾਂਦਾ ਹੈ, ਗੁਰਬਾਣੀ 'ਚ ਵੀ ਕਿਹਾ ਜਾਂਦਾ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਸੋ ਸਾਰਿਆਂ ਨੂੰ ਹੀ ਗੁਰੂ ਘਰ ਆ ਕੇ ਨਤਮਸਤਕ ਤਾਂ ਹੋਣਾ ਚਾਹੀਦਾ, ਨਾਲ ਦੀ ਨਾਲ ਸੇਵਾ ਹੀ ਕਰਨੀ ਚਾਹੀਦੀ ਹੈ। ਅਜਿਹੀ ਹੋਰ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਨੇ ਰਹੋ ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।